ਹੋ ਜਦੋਂ ਕਿੱਦਾਂ ਜੀ? ਚੜ੍ਹਦੀ ਕਲਾ ਆਪ। ਲੋ ਜੀ, ਲੰਗਰ ਦੀ ਤਿਆਰੀ ਆ ਮੁੰਡਿਆਂ ਦੀ ਪੂਰੀ ਸਵੇਰ ਦੀ। ਓ ਕਾਲ ਆ ਖਾਲਸਾ ਫਤਿਹ।
ਚੜੀ ਫੌਜ ਹੈ, ਚੈੱਕ ਕਰੋ।
ਕਾਲ। ਚੱਲ ਤੁਸੀਂ ਸੁਣਾਓ ਕਿੱਦਾਂ ਹੋ ਗਿਆ ਪੇਪਰ ਵਧੀਆ?
ਕਿੱਦਾਂ ਤਿਆਰੀਆਂ ਫਿਰ? ਹਾਂ, ਵਿਹਲੇ ਹੁਣ।
ਚੱਲ ਚੜ੍ਹਦੀ ਕਲਾ। ਠੀਕ ਹੈ ਜੀ।
ਮੇਰੇ ਬਣੀਆਂ ਲਾ ਗੱਡੀ ਕੱਢ ਕੇ।
ਉਹ ਡਟੀ ਆ ਪੂਰੀ। ਅਸੀਂ ਤਾਂ ਪਹਿਲਾਂ ਲੱਗੇ ਫੋਨ ਕਰਨ ਕਿ ਮੈਕੜੀ ਰੁਕਿਆ ਮੁੰਡੇ ਕੋਲ ਬਰਗਰ ਮੰਗਾਈਏ।
ਲੈ ਤੁਸੀਂ ਦੱਸ ਦਿੰਦੇ ਗੁਰੂਆ।
ਹਾਂ, ਕੋਈ ਨਹੀਂ। ਹੋਰ ਸੁਣਾਓ? ਇੱਕ ਵਾਰੀ ਕਰਕੇ ਚੇਂਜ ਆਓ ਫਿਰ ਲਾਈਏ ਹਾਜ਼ਰੀ ਹਨਾ ਘੜੀ ਦੀ ਕਰਕੇ ਨੂੰ ਦਰਸ਼ਨ ਗੁਰਦੁਆਰਾ ਸਾਹਿਬ ਵੀ। ਤਿਆਰੀ ਪੂਰੀ।
ਪਾਉਂਦੇ ਹੀ ਨਹੀਂ ਆ ਜਾਂ ਸਾਲੇ ਦੋਵੇਂ ਆਪਸ ਚ ਵੇਂਦੇ ਰਹਿੰਦੇ, ਤੂੰ ਵੇ ਤੂੰ ਵੇ।
ਠੀਕ ਆ ਚੱਲ ਆਹ ਤੇ ਪਾਉਣ ਵਾਲੀਆਂ ਲੱਗਦਾ।
ਬਾਕੀ ਪੰਮਾਂ ਵਾਲੀਆਂ ਵੀ ਹੈਗੀਆਂ ਵਿੱਚ, ਉਹ ਆਪਾਂ ਨੂੰ ਥੋੜਾ ਰੌਣਕ ਮੇਲਾ ਹੋ ਗਿਆ ਵਾ।
ਹਾਂ, ਨਾ ਨਾ ਨਾ, ਬਹੁਤ ਵਧੀਆ ਤੇ ਚੜ੍ਹਦੀ ਕਲਾ ਗਈ ਆ ਤੇ ਬਹੁਤ ਸੋਹਣਾ ਹੋ ਗਿਆ।
ਚੱਲ ਲੱਗ ਜਾਣੀ ਆ। ਕਿਤੇ ਨਹੀਂ ਆਂਦੀ।
ਓਏ ਪਾਉਣੀ ਹੋਰ ਕੇ ਬਸ ਕਰੀਏ?
ਹਾਂ ਨੇ
ਤਿੰਨ ਵਾਧੂ ਮੈਂ ਤੇ ਨਾ ਹਰਮਨ ਜਾਂ ਸੰਗੜਾ ਹੈ ਜਾਂ ਆਪਾਂ ਹੋਰ ਬਣਾ ਦਿੰਦੇ ਆ।
ਇੱਕ ਇੱਕ
ਜੇ ਚਾਰ ਕਰ ਦਿੰਦੇ ਆ, ਕਿੱਥੇ ਕਰ ਦਿੰਦੇ?
ਆਲਾ ਬੰਨੋ, ਬੰਨੋ ਨਾ, ਬੰਨੋ ਨਾ, ਇਹਨੂੰ ਬੰਨੋ।
Very good.
ਆਹ ਨਾ ਕੱਟੀ ਤੇ ਕਰਕੇ ਨਾ ਏਦਾਂ ਹੋਊਗਾ, ਨੀਲਾ ਨੀਲਾ ਵਿੱਚ ਚੱਲੂਗਾ, ਸਾਦਾ ਖੱਟਾ ਖੱਟਾ ਹੋ ਜਾਊਗਾ।
ਓਏ ਉਧਰੋਂ ਲਾ ਗਿਆ ਓਏ ਸਿੱਧੀ। ਇੱਧਰ ਆ ਓਏ। ਮੈਂ ਤਾਂ ਅੱਗੇ ਵੀ ਇੱਧਰ ਗਿਆ ਵਾ।
ਇੱਥੋਂ ਲਾ ਓਏ।
ਜਾ ਬਕਸੇ ਦੇ ਥੱਲੇ ਹੋਵੇ। ਲੈ।
ਉਹ ਨਾ ਬਕਸਾ।
ਓਏ ਇੱਥੇ ਸਗੋਂ ਸਹੀ ਆ। ਓ ਸਾਜਨ, ਉਹ ਲਵਾ ਲਾ ਆ ਕੇ ਹੁਣ। ਤਾਰ ਤੇ ਲਵਾ ਦੋ।
ਦੱਸਾਂ ਤਾਰਾਂ ਲਾ ਦੋ, ਮੈਂ ਪਾ ਦੋ ਪਟਾਕੇ।
ਐਵੇਂ ਨਾ ਪਟਾਕੇ ਪਵਾ ਲਿਓ ਤੇ। ਲਵਾ ਦੋ ਤਾਰ ਹੁਣ ਉਹਦੀ।
ਹੈਂ?
ਇਹਨੂੰ। ਓ ਬਾਈ। ਆਓ, ਸ਼ਬਦ ਕਿਹੜਾ ਲੱਗੇ? ਝੰਡੀਵਾਲ, ਝੰਡੀਵਾਲ, ਝੰਡੀਵਾਲ। ਹਰਮਨ ਨੂੰ ਵੀ ਫੋਨ ਕਰ।
ਚਲੋ ਯਾਰ, ਉੱਥੇ ਬਾਲਟੀ ਬੂਲਟੀ ਧੋ।
ਜਾ ਉੱਥੇ ਜਾ ਕੇ ਤਿਆਰੀ ਕਰੋ ਯਾਰ, ਨਗਰ ਕੀਰਤਨ ਤੁਰ ਪਿਆ ਨਾ ਕਹੋ।
ਇਹਨਾਂ ਕੋਲ ਬਾਲਟੀਆਂ ਧਵਾ ਸਕੇ, ਇੱਕ ਨਹੀਂ ਮਾਂਜੀ।
ਓਏ ਨਗਰ ਕੀਰਤਨ ਤੁਰ ਪਿਆ ਜੇ। ਉਹ ਗਿਆ ਹਰਮਨ, ਰੁਕ ਜਾ 2 ਮਿੰਟ।
ਆਓ ਤੂੰ ਬੰਦ ਕਰ ਦੋ ਰਾਹ।
ਆਵੇ ਜੋਦੇ ਕੋ ਬਣਾਓ ਫੁੱਲ। ਕੀ ਹੋਇਆ ਵਾ?
ਉਹ ਪੈਰ ਦੇ ਕੱਖ ਨਹੀਂ।
ਹੋਰ ਵੱਡਾ, ਹੋਰ ਵੱਡਾ।
ਉਹ ਗਾਂਹ ਪਿਛਾਂਹ ਕਰ ਲਾ ਉਹਨੂੰ ਕਹਿ।
ਜਦੋਂ ਨਗਰ ਕੀਰਤਨ ਆਇਆ, ਉਧਰੋਂ ਰਾਹ ਬੰਦ ਕਰ ਦੇਣਾ।
ਆਹੋ, ਨਾਲ ਉਹਨਾਂ ਦੇ ਕੋਈ ਨਾ ਕੋਈ ਹੋਊਗੀ ਪੁਲਿਸ ਪਲਸ।
ਓਏ, ਉਹਨਾਂ ਸਾਲਿਆਂ ਨਾਲ ਕੋਈ ਨਹੀਂ ਆਉਂਦਾ ਕਮੇਟੀ।
ਪਾ ਦੇ, ਪਾ ਦੇ ਗਾਂਹ ਹੱਲਾ ਮਾਰ ਕੇ।
ਓਏ, ਤੈਨੂੰ ਨੰਬਰ ਨਹੀਂ ਮਿਲਣੇ ਟ੍ਰੇਨ 'ਚੋਂ। ਆਹ ਸਾਲਾ ਇੱਥੇ ਖਲੋਤਾ ਹੀ ਗਿਆ ਨਹੀਂ। ਓਏ, ਉੱਡੀ ਜਾਣ ਡਈ ਆ। ਓਏ, ਮਾੜੀ ਮਾੜੀ ਕਿੰਨੀ ਕਰ।
ਤੂੰ ਇੱਥੇ ਰਹਿ, ਮੈਂ ਠੀਕ ਆ। ਇੱਥੋਂ ਆਪਾਂ ਇਹਨਾਂ ਨੂੰ ਸਪਲਾਈ ਦੇਣੀ ਬਾਹਰ ਇਹਨਾਂ ਨੂੰ ਆਪਾਂ। ਆ ਜਾਓ ਇੱਧਰ, ਇੱਧਰ, ਇੱਧਰ ਕੱਢੋ ਇੱਧਰ। ਓਏ ਐ ਬੰਨੇ ਅੱਗੇ ਲਿਆ। ਓਏ ਅੱਗੇ ਕੱਢ ਇੱਧਰ ਨੂੰ। ਉਧਰ ਨਗਰ ਕੀਰਤਨ ਆਇਆ ਨਾ ਫੇਰ।
ਮੇਰਾ? ਤੇਰਾ ਵਾ? ਹਾਂ, ਖੁਦ ਦਾ ਹੀ ਕਰੀਏ। ਲੈ ਯਾਰ। ਧਿਆਨ ਦੀ ਨਾਲ ਲਾ ਵੇ, ਏਦਾਂ ਲਾਏ ਪੁਰਾਣੀ।
ਵਾਹਿਗੁਰੂ, ਗੱਫਾ ਛਕ ਲਓ, ਗੱਫਾ ਛਕ ਲਓ ਭਾਜੀ, ਗੱਫਾ ਛਕ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਬਜ਼ੀ ਆਵੇ ਪਈ, ਅੰਦਰੋਂ ਪਾ ਲਿਆ ਭਰਾਵਾ। ਅੰਦਰ ਬਾਲਟੀ ਪਈ ਆ, ਪਾ ਲਿਆ, ਬਾਲਟੀ ਫੜ ਲਿਆ।
ਨਹੀਂ, ਆਹ ਦਾਲ ਵਾ। ਉਹ ਦਾਲ ਆ, ਦਾਲ ਪਾ ਲਾ, ਦਾਲ ਵੀ ਖਾਲੀ ਆ।
ਬਾਲਟੀ ਫੜ ਲਿਆ ਯਾਰ।
ਸਬਜ਼ੀ ਹੋਣੀ ਅੰਦਰੋਂ ਪਾ ਲਿਆ।
ਗੋਲਡੀ, ਇਹਨੂੰ ਉੱਥੇ ਲੱਦ ਦੇ।